5 ਮਹੀਨਿਆਂ ਦੇ ਗੱਭਣ ਸੀ ਬਾਈ, 10 ਲੀਟਰ ਦੁੱਧ ਚੋ ਕੇ ਲੈ ਕੇ ਆਏ ਸੀ।
ਠੀਕ ਹੈ।
ਤੇ ਉਹ ਦੱਸਦੇ ਸੀਗੇ ਜਿਵੇਂ ਮਾਲਕ, ਵੀ 15 ਲੀਟਰ ਦੁੱਧ ਖੁੱਲ੍ਹਾ ਪਾਇਆ ਇਹਨੇ।
ਹਾਂ, ਅੱਛਾ।
ਸੱਜਰ ਨੇ।
ਹਾਂਜੀ ਬਾਈ ਜੀ, Ronak dairy farm ਤੇ ਸਾਰੇ ਭਰਾਵਾਂ ਦਾ ਸਵਾਗਤ ਹੈ। ਅੱਜ ਦੀ ਵੀਡੀਓ ਦੋਸਤੋ ਪਿੰਡ ਅਸਪਾਲ ਕੋਠੇ, ਜ਼ਿਲ੍ਹਾ ਮਾਨਸਾ ਤੇ ਤਹਿਸੀਲ ਵੀ ਬਾਈ ਨੂੰ ਮਾਨਸਾ। ਅਸਪਾਲ ਕੋਠੇ ਜਿਹੜਾ ਪਿੰਡ ਹੈ ਵੀਰੇ, ਮੂਸੇ ਪਿੰਡ ਦੇ ਬਿਲਕੁਲ ਨਾਲ, ਤੇ ਇੱਕ ਸਾਈਡ ਆ ਗਿਆ ਮਾਨ ਬੀਬੜੀਆਂ ਪਿੰਡ। ਦੋਵੇਂ ਪਿੰਡਾਂ ਦੇ ਵੀਰੇ ਵਿਚਾਲੇ ਜੇ ਸੈਂਟਰ ਜੇ ਚ ਪਿੰਡ ਆ ਗਿਆ, ਛੋਟਾ ਜਿਹਾ ਪਿੰਡ ਆ। ਬਾਈ ਕੁਲਦੀਪ ਦੇ ਘਰੋਂ ਦੋਸਤੋ ਵੀਡੀਓ ਆ। ਕਿੰਨਵਾਂ ਸੂਆ, ਕਿੰਨਾ ਦੁੱਧ, ਕੀ ਮੁੱਲ ਆ, ਆ ਮੱਝ ਬਾਰੇ ਗੱਲ ਕਰਾਂਗੇ। ਇੱਕ ਨਾਗੀ ਸੇਲ ਵਾਲਾ, ਮਾਲਕ ਤੋਂ ਸਾਰੀ ਡਿਟੇਲ ਲਵਾਂਗੇ। ਨੰਬਰ ਆ ਜਿਹੜਾ ਬਾਈ ਦਾ ਵੀਡੀਓ ਦੇ ਉੱਪਰ ਚੱਲੀ ਜਾਂਦਾ। ਤੋਰ ਕੇ ਮੈਂ ਤੁਹਾਨੂੰ ਮੱਝ ਦਿਖਾ ਦੂੰ। ਵੀਡੀਓ ਆ ਜਿਹੜੀ ਬਾਈ ਜੀ ਉਹ 10 ਤਰੀਕ 8ਵਾਂ ਮਹੀਨਾ ਤੇ 2025 ਦੀ। ਪੂਰੇ ਵਧੀਆ ਖੁੱਲ੍ਹੇ ਡੁੱਲੇ ਸਰੀਰ ਦੀ, ਚੰਗੇ ਸਰੀਰਕ ਢਾਂਚੇ ਦੀ ਤੇ ਪੂਰੇ ਵੱਡੇ ਕੱਦ ਦੀ ਦੋਸਤੋ ਮੱਝ ਸੇਲ ਵਾਸਤੇ ਆ। ਦੁੱਧ ਵੀ ਮਾਲਕ ਕਹਿੰਦਾ ਚੰਗਾ। ਤੇ ਆਜੋ ਆਪਾਂ ਡਿਟੇਲ ਹੀ ਸਾਰੀ ਮਾਲਕ ਤੋਂ ਲੈਂਦੇ ਆ। ਹੋਰ ਕੁਲਦੀਪ ਵੀਰੇ, ਕੀ ਹਾਲ ਆ ਜੀ?
ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰੇ। ਪਹਿਲਾਂ ਆਪਣਾ ਮੋਬਾਈਲ ਨੰਬਰ ਤੇ ਘਰ ਕਿੱਥੇ ਜਿਹਾ ਉਹ ਦੱਸ ਦਿਓ ਵੀਰ ਜੀ।
ਬਾਈ ਘਰ ਆਪਣਾ ਅਸਪਾਲ ਕੋਠੇ ਪਿੰਡ, ਯਾਨੀ ਕਿ ਮਾਨ ਬੀਬੜੀਆਂ ਵੱਡਾ ਪਿੰਡ ਹੈ ਨਾਲ।
ਹਾਂ।
ਤੇ ਮੂਸਾ ਸਾਈਡ ਤੇ ਰਹਿ ਜਾਂਦਾ 4 ਕਿਲੋਮੀਟਰ।
ਠੀਕ ਹੈ। ਵੀ ਸਾਡੀ ਕਿੰਨੇ ਦਿਨ ਰਹਿੰਦੇ ਆਪਣੇ ਮੱਝ ਸੂਣ?
ਇਹ ਮੱਝ ਦੇ ਬਾਈ 6-7 ਦਿਨ ਬਾਕੀ ਨੇ।
6-7 ਦਿਨ।
ਹਾਂ।
ਠੀਕ ਆ। ਤੇ ਦੋਸਤੋ ਆਹ ਦੇਖੋ, ਕੱਦ ਦੀ ਬਹੁਤ ਜ਼ਬਰਦਸਤ ਤੇ ਲੰਬਾਈ ਲੰਬੂਈ ਚ ਬਹੁਤ ਲੰਬੀ ਆ। 6-7 ਦਿਨ ਬਾਈ ਸੂਣ ਦੇ ਰਹਿੰਦੇ ਆ। ਤੂੰ ਤੋਕੜ ਲਿਆ ਕੇ ਤਿਆਰ ਕਰੀ ਸੀ ਬਾਈ?
ਹਾਂ, ਗੱਭਣ ਤੋਕੜ ਲਿਆ ਕੇ ਹਿਸਾਰ ਤੋਂ ਲਿਆਂਦੀ ਸੀ।
ਹਿਸਾਰ ਤੋਂ ਲਿਆਇਆ ਸੀ?
ਹਾਂ।
ਠੀਕ ਆ। ਹਰਿਆਣੇ ਚੋਂ ਬਾਈ ਕਹਿੰਦਾ? ਅੱਛਾ, ਹਰਿਆਣੇ ਚੋਂ ਲੈ ਕੇ ਆਏ ਸੀ।
ਹਾਂ, ਹਰਿਆਣੇ ਤੋਂ।
ਕਿੰਨੇ ਟਾਈਮ ਦੀ?
5 ਮਹੀਨਿਆਂ ਦੇ ਗੱਭਣ ਸੀ ਬਾਈ, 10 ਲੀਟਰ ਦੁੱਧ ਚੋ ਕੇ ਲੈ ਕੇ ਆਏ ਸੀ।
ਠੀਕ ਹੈ।
ਤੇ ਉਹ ਦੱਸਦੇ ਸੀਗੇ ਜਿਵੇਂ ਮਾਲਕ, ਵੀ 15 ਲੀਟਰ ਦੁੱਧ ਖੁੱਲ੍ਹਾ ਪਾਇਆ ਇਹਨੇ।
ਹਾਂ, ਅੱਛਾ।
ਸੱਜਰ ਨੇ।
ਵੀ 14-15 ਵਧੀਆ ਖੁੱਲ੍ਹਾ ਉਹਨਾਂ ਕੋਲੇ ਪਾਇਆ ਬਾਈ ਦੁੱਧ।
ਹਾਂ।
ਤੇ ਹੁਣ ਬਾਈ ਕਿੰਨਵਾਂ ਸੂਆ ਸੂੰਦੀ ਹੈ ਤੇਰੇ ਕੋਲੇ?
ਉਹਨਾਂ ਦੱਸਣ ਹਿਸਾਬ ਤੇ ਉਹ ਹੁਣ ਪੰਜਵੇਂ ਸੂਏ ਸੂਗੀ ਇਹ।
ਹੁਣ ਪੰਜਵੇਂ ਸੂ।
ਹਾਂ, ਉਹ ਚੌਥਾ ਕਹਿੰਦੇ ਸੀ ਉਦੋਂ।
ਠੀਕ ਆ। ਲੰਬੀ ਲੰਬੀ ਬਹੁਤ ਆ ਦੋਸਤੋ, ਕਈ ਵਾਰੀ ਨਾ ਕਿਸੇ ਨੇ ਬਰੀਡ ਤੇ ਕੰਮ ਕਰਨਾ, ਹਰਿਆਣੇ ਏਰੀਏ ਦੀ ਮੱਝ ਆ। ਬੱਚਿਆਂ ਵਾਸਤੇ ਜੇ ਕਿਸੇ ਨੂੰ ਆਇਆ ਨਾ ਵੀ ਚੰਗੇ ਬੱਚੇ ਲੈਣੇ ਆ। ਹੁਣ ਗੱਭਣ ਦਾ ਤਾਂ ਆਪਾਂ ਨੂੰ ਪਤਾ ਹੀ ਨਹੀਂ ਜਦੋਂ ਲੈ ਕੇ ਆਏ ਕਿਹੜੇ ਸੀਮਨ ਤੋਂ ਕੀ ਆ, ਹਨਾ?
ਹਾਂ, ਨਹੀਂ।
ਉਹ ਤਾਂ ਇੱਕ ਆਪਾਂ ਬੁੱਲ ਤੋਂ ਮੰਨ ਲਓ। ਤੇ ਬਾਕੀ ਬਾਈ ਬਾਹਰ ਲਿਆ ਤੂੰ, ਇਹਨੂੰ ਆਪਾਂ ਤੋਰ ਕੇ ਦਿਖਾ ਦਿੰਨੇ ਆ। ਤੋਰ ਕੇ ਮੈਂ ਦੋਸਤੋ ਦਿਖਾ ਦਿੰਨਾ। ਨੰਬਰ ਆ ਜਿਹੜਾ ਬਾਈ ਦਾ ਵੀਡੀਓ ਦੇ ਉੱਪਰ ਚੱਲੀ ਜਾਂਦਾ, ਪਿੰਡ ਵੀ ਤੁਹਾਨੂੰ ਦੱਸਤਾ। ਤੇ ਜਿਹੜੇ ਭਰਾ ਨੂੰ ਪਸੰਦ ਆਊ ਕੋਲੇ ਆ ਜਾਓ ਦੋਸਤੋ, ਤਸੱਲੀ ਤੁਹਾਡੀ ਤੁਸੀਂ ਹੁੰਦੀ ਕਰਨੀ ਦੋਸਤੋ, ਤਾਂ ਉਹ ਹੱਕ ਆਪਣਾ। ਲੈ ਚੱਲ ਵੀਰੇ ਬਾਹਰ ਨੂੰ। ਆਹ ਦੇਖੋ ਬਾਈ ਜੀ, ਤੋਰ ਕੇ ਮੈਂ ਤੁਹਾਨੂੰ ਦਿਖਾ ਦਿੰਨਾ। ਪੂਰੇ ਫੁੱਲ ਵਜਨ ਚ, ਚੰਗੇ ਕੱਦ ਕਾਠ ਦੀ ਤੇ ਚੰਗੀ ਲੰਬਾਈ ਵਾਲੀ ਦੋਸਤੋ ਮੱਝ ਹੈ। ਤੇ ਲੇਵਾ ਕਰਮਾਂ ਵਾਲੀ ਬਹੁਤ ਵਧੀਆ ਹਜੇ ਬਣਾਉਂਦੀ ਆਉਂਦੀ ਹੈ। ਮੈਨੂੰ ਲੱਗਦਾ ਹਫਤਾ ਲਿਜਾ ਸਕਦੀ ਹੈ, ਹਨਾ ਵੀਰੇ?
ਲੈ ਜਾਓ ਬਾਈ, ਹਫਤਾ ਤਾਂ ਉਹੀ ਪਿਆ ਨਾ।
ਇੱਕ ਹਫਤਾ ਤਾਂ ਹਜੇ ਪਿਆ ਹੀ ਆ। ਅੱਛਾ।
ਇੱਕ ਹਫਤਾ ਤਾਂ ਪਿਆ ਇਹਦਾ।
ਤੇ ਉਹਦੇ ਨੂੰ ਬਹੁਤ ਸੋਹਣਾ ਪੂਰੇ ਢਿੱਲਾਂ ਢੁੱਲਾਂ ਭਰ ਜੂ ਜਮਾ ਐਨ।
ਜਮਾ ਬਾਈ ਪੂਰਾ ਐ।
ਹਾਂ, ਇੱਕ ਗੇੜਾ ਹੋਰ ਦਵਾ ਲਾ ਵੀਰੇ, ਕੋਈ ਗੱਲ ਨਹੀਂ, ਲੈ ਚੱਲ। ਆ ਤੁਸੀਂ ਬਾਈ ਸਿੰਗਾਂ ਹਾਂ, ਜਿੰਨਾ ਹੈਗਾ ਬਾਈ ਕਹਿੰਦਾ ਸਾਰੇ ਲੇਵੇ ਦੇ ਕੱਢ ਜੂ।
ਆ ਬੱਟ ਬੁੱਟ ਕੱਢੂ ਬਾਈ।
ਬਾਕੀ ਤੁਸੀਂ ਬਾਈ ਜੀ ਲੇਵਾ ਧਿਆਨ ਨਾਲ ਪੂਰਾ ਸ਼ੌਂਕ ਨਾਲ ਚੈੱਕ ਕਰ ਲਓ।
ਆਹ ਦੇਖੋ, ਆਹ ਦੇਖੋ ਵੀਰੇ।
ਸੁਨੱਖੀ ਵਾਲੀ ਆ ਬਾਈ, ਬੂਥ ਬਾਦੀ ਸਿੰਗਾਂ ਸੁੰਗਾਂ ਦੀ ਸਾਰਾ ਕੁਝ ਦੇਖ ਕੇ ਉਦੋਂ ਮੈਂ ਦੇਖ ਕੇ ਲੈਤੀ ਸੀ।
ਹਾਂ, ਇੱਧਰ ਨੂੰ ਲਿਆ ਕੇ ਐ ਨੂੰ ਘੁਮਾ ਲਾ ਹੁਣ ਵੀਰੇ, ਉਲਟ ਪਾਸੇ ਘੁਮਾ ਲਾ। ਦਵਾ ਦੇ, ਦਵਾ ਦੇ ਗੇੜੇ। ਜੇ ਕਿਸੇ ਭਰਾ ਨੇ ਦੂਰੋਂ ਨੇੜੇ ਆਉਂਦਾ ਹੁੰਦਾ ਹਨਾ, ਤਾਂ ਉਹਨੂੰ ਇੰਨਾ ਸੌਖਾ ਹੋ ਜਾਂਦਾ।
ਹਾਂ ਹਾਂ ਹਾਂ, ਨਹੀਂ ਠੀਕ ਹੈ ਗੱਲ।
ਤਸੱਲੀ ਹੈ ਜਿਹੜੀ ਦੋਸਤੋ ਆਪਾਂ ਨੂੰ ਕਰਨੀ ਚਾਹੀਦੀ ਹੈ, ਕੋਈ ਵੀ ਪਸ਼ੂ ਖਰੀਦਦੇ ਹੋ, ਕਿਸੇ ਦੀ ਵੀ ਵੀਡੀਓ ਦੇਖਦੇ ਹੋ, ਤੇ ਬਾਕੀ ਆਪਾਂ ਕੋਈ ਕਸਰ ਨਹੀਂ ਛੱਡਦੇ ਹੁੰਦੇ। ਜਿਵੇਂ ਤੁਹਾਨੂੰ ਵੀਡੀਓ ਦੇ ਵਿੱਚ ਮੱਝ ਦੇਖੀ, ਇਸੇ ਤਰ੍ਹਾਂ ਹੀ ਤੁਹਾਨੂੰ ਘਰੇ ਦੇਖੋ, ਤੇ ਐ ਨਹੀਂ ਹੈਗਾ ਕੋਈ ਫਰਕ ਇਹ ਚ ਮਿਲੂਗਾ ਤੁਹਾਨੂੰ ਬਾਈ ਜੀ। ਬਾਕੀ ਸਿੰਗਾਂ ਦੀ ਚੈੱਕ ਕਰ ਲਓ, ਕੋਲੋਂ ਦਿਖਾਣਾ ਜਮਾ ਕੈਮਰਾ ਕਰਕੇ। ਆਹ ਸਰੀਰ ਦੀ ਆ ਜਮਾ ਪਤਲੀ ਚੰਮੀ ਚ। ਇੱਕ ਗੇੜਾ ਦਵਾਲਾ ਫਿਰ ਬੰਨ ਲੈ ਵੀਰੇ, ਕਰਦੇ ਆ ਮੁੱਲ ਬਾੜੀ ਦੀ ਗੱਲ। ਆਹ ਦੇਖੋ ਵੀਰੇ।
ਆ ਦੁੱਧ ਵਾਲੀਆਂ ਮੇਨ ਮੇਨ ਨਾੜਾਂ ਆਈਆਂ ਦੇਖੋ ਬਾਈ, ਨਾਲੇ ਦੁੱਧ ਵਾਲੀ ਪਾਇਪ ਆ ਜਿਹੜੀ ਮੋਟੀ।
ਹਾਂ, ਦੁੱਧ ਦੀਆਂ ਨਾੜਾਂ ਦਿਖਾਉਂਦੀ ਆ। ਬਾਕੀ ਵੀਰੇ ਏਰੀਏ ਦੀ ਚੰਗੀ ਆ ਬਾਈ ਦੇ ਦੱਸਣ ਮੁਤਾਬਕ ਹਨਾ। ਕੋਈ ਨਹੀਂ, ਟਿਕਾ ਨਾ ਲੈ ਚੱਲ ਬਾਈ ਮੂਰੇ ਹਨਾ।
ਹੂੰ ਹੂੰ ਹੂੰ
ਆਹ ਦੇਖੋ, ਹਿਸਾਰ ਚੋਂ ਬਾਈ ਕਹਿੰਦਾ ਆਪਾਂ ਲੈ ਕੇ ਆਏ ਸੀ ਇਹਨੂੰ ਗੱਭਣ ਤੇ ਦੁੱਧ ਬਾਈ
ਕਿਸੇ ਮੱਝ ਦਾ ਵੀ ਨਹੀਂ ਤਿੰਨੇ ਮੈਸਾਂ ਚੋਂ ਐਡਾ ਵੱਡਾ ਕੱਦ।
ਕਿਵੇਂ ਬਾਈ?
ਤਿੰਨੇ ਮੈਸਾਂ ਚੋਂ ਉਹਨਾਂ ਚੋਂ ਉਧਰ ਵੀ ਦੇਗਾ ਮਰਵਾ ਦੇ ਚਾਹੇ।
ਅੱਛਾ ਹਾਂ, ਕੱਦ ਦਾ ਦਿਖਦਾ। ਆਹ ਦੇਖੋ ਵੀਰੇ, ਸਾਰਿਆਂ ਤੋਂ ਤਕਰੀਬਨ ਇਹ 6 ਇੰਚ ਦੇ ਤਕਰੀਬਨ ਉੱਚੀ ਆ, ਸਾਰਿਆਂ ਤੋਂ ਅੱਧੇ ਫੁੱਟ ਵਾਂਗੂ ਆ। ਬਾਕੀ ਦੂਜੀਆਂ ਵੀ ਖੜੀਆਂ ਦੇਣੀਆਂ, ਦੇਖ ਲਓ ਵੀਰੇ ਹਨਾ।
ਸਾਰਿਆਂ ਨਾਲੋਂ ਉੱਚੀ ਹੈ। ਹੂੰ ਹੂੰ ਹੂੰ
ਤੇ ਕੁਲਦੀਪ ਵੀਰੇ ਕੀ ਭਾਅ ਕਰਦਾ ਜਾਇਜ਼ ਜਾਇਜ਼?
1,45,000 ਰੁਪਏ ਮੁੱਲ ਕਰਦਾ ਬਾਈ।
1,45,000।
ਹਾਂ
ਕੋਈ ਇਹਦੇ ਚੋਂ ਮਾਰਜਨ ਹੋਵੇ ਮੌਕੇ ਤੇ ਛੋਟ ਛੱਪਾ ਕੋਈ ਮੌਕੇ ਤੇ ਹੋ ਜਾਊਗਾ?
ਹਾਂ, ਹੋ ਜੂ ਬਾਈ ਮੌਕੇ ਤੇ ਹੋ ਜੂ, ਹੋ ਜੂ,
ਮੌਕੇ ਤੇ ਦੋਸਤੋ ਹੋ ਜਾ, ਬਾਈ ਕਹਿੰਦਾ ਮੌਕੇ ਤੇ ਛੋਟ ਛੱਪਾ ਹੋ ਜਾਊਗਾ।
ਕਰਾਂਗੇ ਕਰਾਂਗੇ, ਕੋਈ ਗੱਲ।
ਫਿਲਹਾਲ 1,45,000 ਮੁੱਲ ਆ। ਜਿਹੜੇ ਭਰਾ ਨੂੰ ਪਸੰਦ ਆਊ ਕੋਲੇ ਆ ਕੇ ਤਸੱਲੀ ਕਰਕੇ ਬਾਈ ਨਾਲ ਸੌਦਾ ਕਰ ਸਕਦੇ ਹੋ। ਨੰਬਰ ਬਾਈ ਦਾ ਵੀਡੀਓ ਦੇ ਉੱਪਰ ਚੱਲੀ ਜਾਂਦਾ। ਵੀਡੀਓ ਦੇਖਣ ਲਈ ਧੰਨਵਾਦ। ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ।